ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬਾਬਾ ਸ਼੍ਰੀ ਚੰਦ ਜੀ ਲਈ ਮਲੰਗ ਪਾਗਲ ਸ਼ਬਦ ਵਰਤਣ ਵਾਲਾ ਰਾਜਾ ਕਿਵੇਂ ਮਰਿਆ? ਬਾਬਾ ਸ਼੍ਰੀ ਚੰਦ ਜੀ ਆਪਣੇ ਭਗਤਾਂ ਸਮੇਤ ਇੱਕ ਨਗਰ ਵਿੱਚ ਪਹੁੰਚੇ ਤਾਂ ਉੱਥੋਂ ਦੇ ਲੋਕ ਬਾਬਾ ਜੀ ਦੀ ਉਸਤਤ ਸੁਣ ਕੇ ਦਰਸ਼ਨ ਕਰਨ ਲਈ ਆਏ, ਤਾਂ ਹਿੰਦੂ ਲੋਕਾਂ ਨੇ ਭਾਰੀ ਸੰਤ ਜਨਨ ਜਾਣ ਕੇ ਆਪਣਾ ਦੁੱਖ ਸੁਣਾਇਆ ਕਿ ਇਸ ਇਲਾਕੇ ਦਾ ਹਾਕਮ ਮੁਹੰਮਦ ਖਾਨ ਹਿੰਦੂਆਂ ਨੂੰ ਤਿਲਕ ਲਗਾਉਣਾ, ਬੋਦੀ ਰੱਖਣਾ ਤੇ ਪੂਜਾ ਕਰਨ ਤੇ ਸਖਤ ਸਜ਼ਾ ਦਿੰਦਾ ਹੈ। ਬਾਬਾ ਜੀ ਨੇ ਫਰਿਆਦ ਨੂੰ ਸੁਣਿਆ ਤੇ ਹਾਕਮ ਦੇ ਉਲਟ ਦੋਵੇਂ ਵੇਲੇ ਸ਼ੰਖ ਘੜਿਆਲ ਵਜਾ ਕੇ ਆਰਤੀ ਕਰਨੀ ਸ਼ੁਰੂ ਕਰ ਦਿੱਤੀ। ਜਦੋਂ ਹਾਕਮ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਸਨੇ ਬਾਬਾ ਜੀ ਨੂੰ ਮਲੰਗ ਕਹਿੰਦੇ ਹੋਏ ਪਾਗਲ ਸ਼ਬਦ ਦੀ ਵਰਤੋਂ ਕੀਤੀ। ਜਦੋਂ ਬਾਬਾ ਜੀ ਨੇ ਹਾਕਮ ਦਾ ਇਹ ਬਚਨ ਸੁਣਿਆ ਤਾਂ ਆਪ ਜੀ ਨੇ ਫਰਮਾਇਆ, ਦੂਜਿਆਂ ਨੂੰ ਪਾਗਲ ਕਹਿਣ ਵਾਲਾ ਆਪ ਪਾਗਲ ਹੈ। ਇਹ ਵਾਕ ਹੋਣ ਦੀ ਦੇਰ ਸੀ, ਹਾਕਮ ਪਲ ਵਿੱਚ ਪਾਗਲ ਹੋ ਗਿਆ ਤੇ ਹੱਥ ਵਿੱਚ ਫੜੀ ਨੰਗੀ ਤਲਵਾਰ ਆਪਣੇ ਹੀ ਢਿੱਡ ਵਿੱਚ ਮਾਰੀ ਤੇ ਮਰ ਗਿਆ। ਬਾਅਦ ਵਿੱਚ ਹਾਕਮ ਦਾ ਪੁੱਤਰ ਮਿਰਜ਼ਾ ਜਾਨ ਬੇਗ ਨੇ ਬਾਬਾ ਜੀ ਤੋਂ ਮਾਫੀ ਮੰਗੀ ਤੇ ਹਿੰਦੂਆਂ ਨੂੰ ਨਾ ਤੰਗ ਕਰਨ ਦੀ ਕਸਮ ਖਾਧੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।